ਬੱਲੇ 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 ਬੱਲੇ, ਹੋ ਗਿਆ ਹੋ ਗਿਆ ਮੁਕਾਬਲਾ, ਟੱਕਰ ਸਿਰੇ ਦੀ। ਚੀਮਾ ਪਿੰਡ।
ਅੱਜ ਜ਼ਿਲ੍ਹੇ ਅੰਮ੍ਰਿਤਸਰ ਦਾ, ਅੰਮ੍ਰਿਤਸਰ ਚ ਭੋਨਾ ਪਿੰਡ ਪੈਂਦਾ ਕਿ ਤਰਨਤਾਰਨ? ਤਰਨਤਾਰਨ ਦਾ ਚੀਮਾ, ਚੀਮਾ ਪਿੰਡ ਹੈ ਅੱਜ।
ਇਹ ਤਰਨਤਾਰਨ ਚ।
ਤੇ ਮੈਂ ਹਾਂ, ਇਹ ਤਰਨਤਾਰਨ ਸਾਹਿਬ ਦਾ ਵਾ।
ਅੱਛਾ, ਸਾਡਾ ਜ਼ਿਲ੍ਹਾ ਹੈ ਤਰਨਤਾਰਨ। ਠੀਕ ਠੀਕ ਹੈ।
ਥੋੜਾ ਜਿਹਾ ਹੱਦ ਆ ਗਈ, ਇੱਥੋਂ ਮੁੜ ਕੇ ਅੰਮ੍ਰਿਤਸਰ ਸ਼ੁਰੂ ਹੋ ਜਾਂਦਾ।
ਤੇ ਇਹ ਰਾਣੇ ਕਾ ਹੋਣਾ ਅੰਮ੍ਰਿਤਸਰ ਚ ਪੈਂਦਾ ਨਾ ਤੁਹਾਡਾ?
ਸਾਡਾ ਲਾਸਟ ਪਿੰਡ ਹੈ।
ਅੱਛਾ,
ਸਾਡਾ ਲਾਸਟ ਹੁੰਦਾ ਪਿੰਡ ਹੀ ਤੇ ਗਾੜੀਆਂ ਅੰਮ੍ਰਿਤਸਰ ਸ਼ੁਰੂ ਹੋ ਜਾਂਦਾ। ਕਿੱਲਾ ਕੁ- ਕਿੱਲਾ ਕੁ ਤੁਹਾਡਾ ਹੋਣਾ ਭੋਨਾ?
ਠੀਕ ਆ। ਤੇਰਾ ਵੀ ਅੰਮ੍ਰਿਤਸਰ ਚ ਆ?
ਮੇਰਾ ਅੰਮ੍ਰਿਤਸਰ ਆ, ਮੇਰਾ ਜਾਂ ਅੰਮ੍ਰਿਤਸਰ ਦਾ ਲਾਸਟ ਪਿੰਡ ਹੀ। ਕਿਉਂ ਭੋਨਾ?
ਲਾਸਟ ਕਿਸੇ ਦਾ ਲਾਸਟ ਮੇਰਾ ਬਾਰਡਰ ਤੇ ਬਾਗੜੀਆਂ ਪਿੰਡ, ਅਟਾਰੀ ਬਾਰਡਰ।
ਇਹਦਾ ਅੱਛਾ, ਟਾਰੀ ਆਪਣੇ ਇਹ ਵੀਰ ਦਾ ਆਪਾਂ ਕਹਿੰਦੇ ਤੁਹਾਡਾ ਲੱਗ ਜਾਣਾ
ਇੱਧਰ ਮੈਂ ਤਰਨਤਾਰਨ ਦੀ ਹੱਦ ਕਹਿੰਦੇ ਆ।
ਉੱਥੇ ਹੱਦ ਮੁੱਕ ਜਾਂਦੀ ਭਲਵਾਨ ਜੀ, ਸਿਰਫ ਰਹਿ ਜਾਂਦੀ
ਪਿੰਡ ਤੇ ਨਾ।
ਮੈਂ ਰਹਿ ਜਾਣਾ ਛੇ ਛੇ ਸੱਤ ਕਿਲੋਮੀਟਰ ਅੱਗੇ ਆ ਆਪਣੇ ਤੋਂ
ਉੱਥੇ ਕਿਲੋਮੀਟਰ ਦੀ ਰਹਿ ਜਾਂਦੀ।
ਛੇ
ਬਾਰਡਰ।
ਹਾਂ, ਤੁਹਾਡੇ ਮੈਚ ਉੱਤੇ ਆ ਕਿਹੜਾ ਪਿੰਡ ਹੀ ਉਹ?
ਛਿੱਡਣ ਛਿੱਡਣ।
ਸਿੱਡਣਾ, ਸਿੱਡਣਾ ਉਧਰ ਗਏ ਉੱਥੇ ਮੈਂ
ਸਿੱਡਣ।
ਹਾਂ,
ਬੜਾ ਵਧੀਆ ਮਜ਼ਾ ਆਇਆ।
ਮੈਂ ਮੈਂ ਕਮੈਂਟਰੀ ਕਰਨੇ ਆ।
ਬਹੁਤ ਮੈਚ ਤਗੜਾ ਆ ਇੱਥੇ ਨਾ।
ਤਾਂ ਤੂੰ ਵੀ ਇੱਥੇ ਆ ਤੇ ਇੱਕ ਹੈਗਾ ਸੀ ਕਿਹੜਾ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮੋ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇਹ ਮਾਝੇ ਦੀ ਪਾਵਨ ਪਵਿੱਤਰ ਧਰਤੀ ਹੈ ਮੇਰੇ ਵੀਰਿਓ। ਪਿੰਡ ਚੀਮਾ ਜ਼ਿਲ੍ਹੇ ਤਰਨਤਾਰਨ ਦੀ ਬੁੱਕਲ ਵਿੱਚ ਵਸਿਆ ਇਹ ਪਿੰਡ ਹੈ। ਧੰਨ ਧੰਨ ਪੂਰਨ ਬ੍ਰਹਮ ਗਿਆਨੀ ਪੀਰ ਬਾਬਾ ਸ਼ੇਖ ਬ੍ਰਹਮ ਜੀਆਂ ਦਾ ਸਾਲਾਨਾ ਜੋੜ ਮੇਲਾ ਹੈ। ਸਵੇਰ ਤੋਂ ਸੱਭਿਆਚਾਰਕ ਦਾ ਭਾਰੀ ਮੇਰੇ ਵੀਰਿਓ ਜਿਹੜਾ ਅਖਾੜਾ ਵੱਜਿਆ ਹੋਇਆ, ਦੁਨੀਆ ਦੇ ਟੌਪ ਸਿੰਗਰ ਕੁਲਦੀਪ ਰੰਧਾਵੇ ਵਰਗੇ ਬੜੇ ਸੋਹਣੇ ਮੇਰੇ ਵੀਰਿਓ ਬੋਲਾਂ ਦੇ ਨਾਲ ਸੰਗਤਾਂ ਦਾ ਮਨੋਰੰਜਨ ਕਰਕੇ ਗਏ ਹੈ। ਉਸ ਤੋਂ ਬਾਅਦ ਕਹਿੰਦੇ ਇੱਕ ਮਾਂ ਖੇਡ ਕਬੱਡੀ ਦੀ ਕਰੀਮ ਅੱਜ ਦੇ ਮੇਲੇ ਤੇ ਆ ਗਈ ਹੈ। ਇੱਕ ਬੰਨੇ ਟੀਮ ਹੋਵੇਗੀ ਮੇਰੇ ਵੀਰਿਓ ਸ਼ਹੀਦ ਭਾਈ ਜਸਵੰਤ ਸਿੰਘ ਕਬੱਡੀ ਕਲੱਬ ਖਾਲੜਾ ਅਮੀ ਸ਼ਾਹ ਵਾਲੇ, ਕਹਿੰਦੇ ਬਲਜਿੰਦਰ ਕੋਚ ਦੀ ਟੀਮ ਹੈ ਮੇਰੇ ਵੀਰਿਓ, ਜਿਹੜਾ ਅਮਰੀਕਾ ਦੇ ਵਿੱਚ ਜਾ ਵਸਿਆ ਤੇ ਢੱਡਾਂ ਵਾਲੇ ਰਾਣੇ ਨੇ ਕਮਾਨ ਸਾਂਭੀ ਹੋਈ ਹੈ। ਤੇ ਦੂਸਰੇ ਬੰਨੇ ਟੀਮ ਹੈ ਬਾਬਾ ਸ਼ੇਖ ਬ੍ਰਹਮ ਜੀ ਕਬੱਡੀ ਕਲੱਬ ਹਵੇਲੀਆਂ, ਕਹਿੰਦੇ ਹਵੇਲੀਆਂ ਵਾਲੇ ਸ਼ੇਰੀ ਨੇ ਬਣਾਈ ਹੈ। ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਹੈ ਮੇਰੇ ਵੀਰਿਓ, ਬਹੁਤ ਤਗੜੀ ਕਬੱਡੀ ਖੇਡੀ ਹੈ। ਸ਼ੇਰੀ ਕਹਿੰਦੇ ਹਵੇਲੀਆਂ ਵਾਲੇ ਨੇ ਟੀਮ ਬਣਾਈ ਹੈ। ਮੁੰਡੇ ਬਾਹਲੀ ਦੂਰ ਦੂਰ ਤੋਂ ਚੱਲ ਕੇ ਅੱਜ ਦੇ ਮੇਲੇ ਤੇ ਆ ਗਏ ਹੈ। ਟੰਡ ਪਿੰਡ ਦਾ ਰਾਣਾ ਆਇਆ ਮੇਰੇ ਵੀਰੋ ਇੰਗਲੈਂਡ ਦੇ ਵਿੱਚ, ਬਹੁਤ ਤਗੜਾ ਖੇਡਣ ਵਾਲਾ ਤੇ ਦੁਨੀਆ ਦੇ ਟੌਪ ਦੇ ਮੱਲਾਂ ਨੂੰ ਜੱਫੇ ਲਾਉਣ ਵਾਲਾ ਹੈ। ਟੰਡਾਂ ਵਾਲੇ ਰਾਣੇ ਨੂੰ ਬੇਨਤੀ ਕਰੂੰਗਾ ਵੀ ਫਤਿਹ ਸਾਂਝੀ ਕਰੇ। ਆ ਮੇਰੇ ਵੀਰੋ ਫਤਿਹ ਸਾਡੇ ਰਤਨ ਸਿੰਘ ਮੇਰੇ ਵੀਰੋ ਥਾਣੇਦਾਰ ਦਾ ਬੇਟਾ। ਪੰਛੀ ਘਰਾਂ ਨੂੰ ਆ ਗਏ ਹੈ, ਸ਼ਾਮਾਂ ਸੰਧੂਰੀਆਂ ਹੋ ਗਈਆਂ ਤੇ ਪੰਛੀ ਘਰਾਂ ਨੂੰ ਆ ਗਏ ਹੈ। ਮੈਚ ਜਿਹੜਾ ਸਿਰੇ ਦਾ ਹੋਣਾ ਹੈ, ਮੌਸਮ ਹੀ ਮੇਰੇ ਵੀਰੋ ਠੰਡ ਦਾ ਹੈ ਤੇ ਆਹ ਨੰਗੇ ਪਿੰਡਿਆਂ ਦੀ ਬਹੁਤ ਵੱਡੀ ਕਮਾਈ ਹੈ। ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਅੱਜ ਦੇ ਮੇਲੇ ਦੀ ਪਹਿਲੀ ਰੇਡ ਪੈ ਗਈ। ਕਰੀਬ ਤਾੜੀਆਂ ਜ਼ੋਰਦਾਰ ਮਾਰ ਕੇ ਦੱਸੋ ਮੇਰੇ ਵੀਰੋ। ਆਹ ਦੇਖਾਂਗੇ ਸਾਹਮਣੇ ਚਾਰ ਤਿਆਰ ਬਰ ਤਿਆਰ ਨੇ। ਆਹ ਕਹਿੰਦੇ ਗਲਾਲੀਪੁਰੀਆ ਸੱਤਾ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਹੈ। ਦੇਖਾਂਗੇ ਸਾਹਮਣੇ ਬੱਲੇ ਬੱਲੇ ਹੋਈ ਪਈ ਹੈ। ਪਹਿਲਾ ਡੇਢ ਵਾਲਾ ਅੰਕ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਏਰੀਏ ਦਾ। ਬਾਗੜੀਆਂ ਵਾਲਾ ਸਾਬੀ ਕਬੱਡੀਆਂ ਟੌਪ ਟੌਪ ਦੀਆਂ ਪਾਉਂਦਾ ਮੇਰੇ ਵੀਰੋ ਮੁੰਡਾ ਬਾਗੜੀਆਂ ਵਾਲਾ ਸਾਬੀ। ਆਹ ਰੇਡਾਂ ਟੌਪ ਟੌਪ ਦੀਆਂ ਪਾਉਂਦਾ ਖੇਡ ਮੈਦਾਨ ਦੇ ਵਿੱਚ। ਦੇਖਾਂਗੇ ਸਾਹਮਣੇ ਆਹ ਬਾਗੜੀਆਂ ਵਾਲਾ ਤੇ ਜ਼ਿਲ੍ਹੇ ਮੋਗੇ ਵਾਲਾ ਮੁੰਡਾ ਏ। ਇਹ ਕਹਿੰਦੇ ਲੱਭੂ ਐ ਮੇਰੇ ਵੀਰਿਓ, ਇਹ ਲੱਭੂ ਐ ਜ਼ਿਲ੍ਹੇ। ਉਧਰ ਕਹਿੰਦੇ ਸਾਡੇ ਅਮਨ ਹੋਣੇ, ਵੱਡੇ ਵੀਰ ਨੇ ਸਤਕਾਰ ਹੋਣੀ, ਗੁਰਜੀਤ ਹੋਣੀ, ਡਾਕਟਰ ਜਗਰੂਪ ਹੋਣੀ, ਗੁਰਦੇਵ ਹੁੰਦਲ ਹੋਣੀ, ਵੱਡੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਤੇ ਮਨਪ੍ਰੀਤ ਸਿੰਘ ਜੀ ਉਹਨਾਂ ਦਾ ਧੰਨਵਾਦ। ਸਾਹਿਬ ਸਿੰਘ ਜੀ ਬੈਠੇ ਹੋਏ ਆ, ਪੁੱਤਰ ਕੈਨੇਡਾ ਵਿੱਚ ਰਹਿੰਦਾ ਹੈ, ਪਰ ਆਹ ਦੇਖਾਂਗੇ ਸਾਹਮਣੇ ਮੇਰੇ ਵੀਰਿਓ, ਇਹ ਮੱਲੀ ਆ ਮੁੰਡਾ ਜ਼ਿਲ੍ਹੇ ਮੋਗੇ ਤੋਂ ਚੱਲ ਕੇ ਆਇਆ ਹੋਇਆ ਹੈ। ਦੇਖਾਂਗੇ ਸਾਹਮਣੇ ਮਾਲਵੇ ਮਾਝੇ ਦੀ ਟੱਕਰ ਅੱਜ ਕਹਿੰਦੇ ਅੱਜ ਕਹਿੰਦੇ ਚੀਮਿਆਂ ਦੇ ਵਿੱਚ ਹੁੰਦੀ ਹੈ ਮੇਰੇ ਵੀਰਿਓ, ਚੀਮਿਆਂ ਦੇ ਵਿੱਚ ਹੁੰਦੀ ਹੈ। ਟੰਡ ਪਿੰਡ ਦੇ ਰਾਣੇ ਨੇ ਕਹਿੰਦੇ ਬਹੁਤ ਸੋਹਣੀ ਟਰਾਈ ਕੀਤੀ ਹੈ। ਇੱਥੇ ਜੁੜਦਾ ਕਿ ਕੋਚ ਸਾਹਿਬ ਰੇਡਰ ਦਾ ਕਿ ਜਾਫੀ ਦਾ ਆਇਆ ਜੀ ਪੁਆਇੰਟ। ਉਧਰ ਕਹਿੰਦੇ ਪੁਆਇੰਟ ਜਿਹੜਾ ਉਹ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਉਧਰ ਗੁਰਦੇਵ ਹੁੰਦਲ ਵੱਡਾ ਵੀਰ ਬਹੁਤ ਵੱਡੇ ਪਿਆਰ ਇਹਨਾਂ ਬੋਲਾਂ ਲਈ ਛੋਟੇ ਵੀਰ ਦੇ ਲਈ ਭੇਜ ਕੇ ਗਿਆ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਹ ਕਹਿੰਦੇ ਸੁੱਖਾ ਮੇਰੇ ਵੀਰਿਓ, ਮੁੰਡੇ ਦਾ ਕਹਿੰਦੇ ਜਿਉਣ ਵਾਲਾ ਪਿੰਡ ਹੈ ਇਹ ਸੁੱਖਾ ਸੁੱਖਾ ਸੁੱਖਾ। ਤੇ ਆਓ ਦੇਖਾਂਗੇ ਸਾਹਮਣੇ ਲੱਭੂ ਦੇ ਨਾਲ ਟੱਕ ਦੇ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ, ਜੇਠ ਹਾੜ ਵਿੱਚ ਸਹਿਣੀ ਪੈਂਦੀ ਧੁੱਪ ਦੀ ਮਾਰ ਮਿੱਤਰਾ, ਸੌਖਾ ਹੁੰਦਾ ਨਹੀਂ ਬਣਨਾ ਸਟਾਰ ਮਿੱਤਰਾ। ਲੈ ਵੀ ਸਾਊਂਡ ਵਾਲੇ ਭਰਾ ਦਾ ਬੜਾ ਧੰਨਵਾਦ ਹੈ, ਬੜੀ ਪਿਆਰੀ ਸਾਊਂਡ ਲੱਗੀ ਆ ਮੇਰੇ ਵੀਰੋ ਅੱਜ ਦੇ ਵੱਡੇ ਮੇਲੇ ਤੇ। ਆਹ ਦੇਖਾਂਗੇ ਸਾਹਮਣੇ ਜੌਨੀ ਮੁੰਡਾ ਕਹਿੰਦੇ ਮੋਗੇ ਵਾਲਾ ਹੈ, ਬੜਾ ਸੋਹਣਾ। ਬਾਬਾ ਸ਼ੇਖ ਬ੍ਰਹਮ ਜੀ ਕਬੱਡੀ ਕਲੱਬ ਹਵੇਲੀਆਂ ਕਲਾਂ ਦੀ ਟੀਮ ਖੇਡਦੀ ਹੈ, ਕਹਿੰਦੇ ਸ਼ੇਰੀ ਹਵੇਲੀਆਂ ਦੇ ਅਵਤਾਰ ਵੀ ਕਹਿੰਦੇ ਭਿੱਖੀ ਪਿੰਡ ਵਾਲਾ ਪੁੱਜਿਆ ਹੋਇਆ ਹੈ। ਸਾਡੀ ਖੇਡ ਕਬੱਡੀ ਦੇ ਅਣਮੁੱਲੇ ਨੇ ਮੇਰੇ ਵੀਰੋ, ਇਹ ਤੱਤੀਆਂ ਮਾਵਾਂ ਨਾ ਲੱਗਣ, ਆਹ ਛੀਣੀਆਂ ਮਾਵਾਂ ਦੇ ਪੁੱਤਰਾਂ ਦੀ ਟੱਕਰ ਹੁੰਦੀ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਕਿ ਸਾਡੀ ਨਹੀਂ ਹੋਣਾ, ਚੱਲ ਕੋਈ ਗੱਲ ਨਹੀਂ, ਹੋਰ ਦੀ ਹੋਏਗੀ ਸਾਨੂੰ ਗੱਲ ਰੜਕੂ, ਅੱਜ ਕਬਜ਼ੇ ਦੀ ਪਿਆਲੀ ਵਾਂਗੂ ਡਾਂਗ ਖੜਕੋ। ਉਧਰ ਕਹਿੰਦੇ ਮੇਰੇ ਵੀਰੋ ਆਹ ਸੋਹਣੀਆਂ ਤਸਵੀਰਾਂ ਕੈਮਰਿਆਂ ਵਿੱਚ ਜਿਹੜੀਆਂ ਮੇਰੇ ਵੀਰੋ ਆਹ ਸੇਵ ਹੋ ਜਾਂਦੀਆਂ। ਵੱਡੇ ਭਰਾਵਾਂ ਦਾ ਧੰਨਵਾਦ ਹੈ, ਮੀਡੀਆ ਵਾਲਿਆਂ ਦਾ ਆਹ ਸਤਿਕਾਰ ਹੈ ਮੇਰੇ ਵੀਰੋ, ਲਾਈਵ ਵਾਲੇ ਵੀਰਿਆਂ ਦਾ ਬਹੁਤ ਸਤਿਕਾਰ ਹੈ। ਮੁੰਡਾ ਕਹਿੰਦੇ ਬਚੱਤਰ ਤੇ ਚਮਕੌਰ, ਇਹ ਚਮਕੌਰ ਹੈ ਗਿੱਲ ਬੜੈਚ ਪਿੰਡ ਦਾ ਪੁਆਇੰਟ ਲੈ ਸਾਡੀ ਖੇਡ ਕਬੱਡੀ ਦਾ। ਉਧਰ ਮਾਤਾ ਜੀ ਆਏ ਆ ਮੇਰੇ ਵੀਰੋ, ਬਾਹਲੀ ਦੂਰ ਤੋਂ ਚੱਲ ਕੇ ਆਏ ਹੋਏ ਆ। ਕਹਿੰਦੇ ਵੀ ਘਰ ਵਾਲੇ ਦਾ ਚੂਲਾ ਟੁੱਟਿਆ ਤੇ ਤਿੰਨ ਧੀਆਂ ਨੇ, ਕਮਾਉਣ ਵਾਲਾ ਕੋਈ ਨਹੀਂ। ਮਾਤਾ ਜੀ ਦਾ ਜਿੰਨਾ ਵੀ ਹੋਇਆ ਤੁਸੀਂ ਸਤਿਕਾਰ ਤੇ ਮਾਣ ਜ਼ਰੂਰ ਕਰਦੇ ਹੋ। ਐਡਵੋਕੇਟ ਸੰਧੂ ਸਾਹਿਬ ਆਏ ਆ, ਮਾਣ ਹੈ ਸਾਡੀ ਜ਼ਿੰਦਗੀ ਦਾ, ਮਹਾਂਪੁਰਸ਼ਾਂ ਨਾਲ ਬਹੁਤ ਪਿਆਰ ਹੈ। ਡਾਕਟਰ ਜਗਰੂਪ ਹੁਣੀ ਬੈਠੇ ਹੋਏ ਆ ਗੁਰ ਪਿੰਡ ਵਾਲੇ ਤੇ ਸਾਹਿਬ ਸਿੰਘ ਜੀ ਪੁੱਤਰ ਹਰਮਨ ਕੈਨੇਡਾ ਤੋਂ ਤੇ ਮਹਾਂਪੁਰਸ਼ ਬਾਬਾ ਦਿਲਬਾਗ ਸਿੰਘ ਜੀ ਉਹਨਾਂ ਦਾ ਧੰਨਵਾਦ ਹੈ। ਆਹ ਦੇਖਾਂਗੇ ਸਾਹਮਣੇ ਪੰਡਤ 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 ਲਾਲੂ ਘੁੰਮਣ ਪਿੰਡ ਵਾਲਾ ਪੰਡਤ ਆਇਆ ਹੋਇਆ ਹੈ, ਪਰ ਹੈਪੀ ਤੇ ਪੰਡਤ ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ। ਆਓ ਕਹਿੰਦੇ ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ। ਉਧਰ ਬਹੁਤ ਸਤਿਕਾਰ ਹੈ ਮੇਰੇ ਵੀਰੋ। ਆਹ ਦੇਖਾਂਗੇ ਸਾਹਮਣੇ ਕਬੱਡੀ ਤੋਂ ਬਾਹਰ ਦੱਸਦੇ ਆ, ਇਹ ਕਹਿੰਦੇ ਅਰਮਾਨ ਹੈ ਦੁਨੀਆ ਲੈਂਟਰ ਕਹਿੰਦੇ ਆ ਗੁਰਾਂ ਦੇ ਸਿੱਖੀ ਦੇ ਸਰਦਾਰ ਦੀ ਰੇਡ, ਜੱਫਾ ਵੀ ਸਿੱਖੀ ਦੇ ਸਰਦਾਰ ਦਾ, ਬੱਲੇ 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 ਪੰਜ ਬਰਾਬਰ ਕੱਢ ਦਿੱਤਾ ਹੈ ਜੱਫਾ ਟੌਪ ਦਾ। ਦੇਖਾਂਗੇ ਸਾਹਮਣੇ ਤੀਹ ਸੈਕਿੰਡ ਦੀ ਰੇਡ, ਆਹ ਦੇਖਾਂਗੇ ਫਸ ਗਈ ਗਿਆਨ ਕਢਾਰੀ ਅੰਦਰ। ਕਿਆ ਕਰਨਾ ਪੈਣਾ ਹੈ? ਇੱਕੀ ਪਾਉਣ ਸ਼ਰੀਕ ਤੇ ਇਕੱਤੀ ਪਾਉਣੀ ਪੈਂਦੀ ਹੈ। ਜੇ ਕੋ ਖੰਗੇ ਖੰਗ ਬਣਾਉਟੀ ਤੇ ਖੰਗ ਹਟਾਉਣੀ ਪੈਂਦੀ ਹੈ। ਆਹ ਕਹਿੰਦੇ ਦਲਜੀਤ ਸਿੰਘ ਦਾ ਬੇਟਾ ਮੇਰੇ ਵੀਰੋ ਜੱਫੇ ਕਹਿ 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 ਕੇ ਪਾ ਦਿੰਦਾ ਹੈ। ਜੁੜਦਾ ਹੋਇਆ ਹੈ ਸਤਨਾਮ ਸਿੰਘ ਜੀ ਸਰਪੰਚ ਸਾਹਿਬ, ਬਹੁਤ ਵੱਡੇ ਪਿਆਰ ਦੇ ਕੇ ਗਏ ਹੈ। ਛੋਟੇ ਵੀਰ ਦੇ ਲਈ ਮੈਂ ਧੰਨਵਾਦ ਕਰੂੰਗਾ, ਬਹੁਤ ਸਤਿਕਾਰ ਹੈ ਮੇਰੇ ਵੀਰੋ। ਦੇਖਾਂਗੇ ਸਾਹਮਣੇ ਬਾਗੜੀ ਵਾਲਾ ਹੇਕ ਆ ਫੜ ਨਹੀਂ ਮੈਂ ਪੂਣੀ ਆ, ਮੈਨੂੰ ਮੁੰਡਾ ਲੈਣ ਦੇ ਦੇਖ। ਆ ਫੜ ਨਹੀਂ ਮੈਂ ਪੂਣੀ ਆ, ਮੈਨੂੰ ਮੁੰਡਾ ਲੈਣ ਦੇ ਦੇਖ। ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰੋ, ਸਤਿਕਾਰ ਹੈ, ਬਹੁਤ ਵੱਡੇ ਮਾਣ ਹੈ ਮੇਰੇ ਵੀਰੋ। ਬਾਬਾ ਗੁਰਸੇਵਕ ਸਿੰਘ ਜੀ ਵੱਡਾ ਪਿਆਰ ਦੇ ਕੇ ਗਏ ਹੈ। ਆਹ ਦੇਖਾਂ ਦੇ ਪਿਆਰ ਦਿੱਤੇ ਹੈ ਛੋਟੇ ਬੱਚੇ ਲਈ ਮੈਂ ਸਰਦਾਰ ਸਾਹਿਬ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ, ਬਹੁਤ ਪਿਆਰ ਭੇਜੇ ਹੈ, ਮਹਾਂਪੁਰਸ਼ਾਂ ਦਾ ਸਤਿਕਾਰ ਹੈ। ਪਰ ਆਹ ਦੇਖਾਂਗੇ ਸਾਹਮਣੇ ਮਾਰ ਕੇ ਦੱਸਿਓ ਮੇਰੇ ਵੀਰੋ, ਮੈਚ ਲੱਗਦਾ ਵੀ ਠੰਡਾ ਠੰਡਾ ਹੀ ਆਪਦਾ ਹੈ। ਕਰੀਏ ਗਰਮ, ਤੁਹਾਡੀਆਂ ਤਾੜੀਆਂ ਨੇ ਗਰਮ ਕਰ ਦੇਣਾ ਹੁੰਦਲਾ, ਆਓ ਤੁਹਾਡੀਆਂ ਤਾੜੀਆਂ ਨੇ ਗਰਮ ਕਰ ਦੇਣਾ ਹੈ। ਗੁਰਦੇਵ ਹੁੰਦਲ ਬਾਸਰ ਕੇ ਆਇਆ ਹੋਇਆ ਹੈ, ਗੁਰਜੰਟ ਹੁੰਦਲ ਕੈਨੇਡਾ ਰਹਿੰਦਾ ਵੀਰ ਸਾਡਾ ਹੈ, ਬਹੁਤ ਮਾਣ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਆਹ ਦੇਖਾਂਗੇ ਸਾਹਮਣੇ ਦੁੱਲਾ ਕਹਿੰਦੇ ਮੱਖੀ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ, ਰੇਡਰ ਚੋਟੀ ਦਾ, ਜਾਫੀ ਬਾਹਲਾ ਚੋਟੀ ਦਾ ਮੇਰੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਉਧਰ ਸਾਡੇ ਬਹੁਤ ਸਤਿਕਾਰ ਤੇ ਯੋਗ ਨੇ ਮੁੱਖ ਸੇਵਾਦਾਰ ਨੇ ਬਾਬਾ ਦਿਲਬਾਗ ਸਿੰਘ ਜੀ ਮਹਾਂਪੁਰਸ਼ ਬੈਠੇ ਹੋਏ ਹੈ। ਆਹ ਢੰਡਾਂ ਵਾਲਾ ਰਾਣਾ ਮੇਰੇ ਵੀਰੋ ਤੇ ਚਮਕਾਰ ਬਾਈ ਰੇਡਾਂ ਕਿੱਦਾਂ ਦੀਆਂ ਲੱਗਦੀਆਂ ਕਰੀ ਚੀਮੇ ਵਾਲਿਓ, ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਮਹਾਂਪੁਰਸ਼ਾਂ ਦਾ ਮੇਲਾ ਹੋਵੇ। ਆ ਭੇਜਾ ਕਹਿੰਦੇ ਮੁੰਡਿਓ ਖੇਡ ਮੈਦਾਨ ਵਿੱਚ ਭੈਣੀ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸਰਦਾਰੀ ਕਾਇਮ ਰੱਖੀ ਹੈ, ਕਬੱਡੀ ਕਾਇਮ ਰੱਖੀ ਹੈ। ਆ ਕਹਿੰਦੇ ਪੰਡਤ ਲਾਲੂ ਘੁੰਮਣ ਪਿੰਡ ਵਾਲਾ, ਦੇਖਾਂਗੇ ਸਾਹਮਣੇ ਯਤਨ, ਸੰਘਰਸ਼, ਜ਼ੋਰ, ਜਾਨ, ਜਵਾਨੀ, ਭਿੜਦੀ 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 ਮੇਰੇ ਵੀਰੋ ਲੈ ਗਿਆ ਬਾਬਾ ਜੀ। ਅਗਲੇ ਨੇ ਕਹਿੰਦੇ ਇੰਜਣ ਚੋਂ ਬੁਲਬੁਲੇ ਫੁੱਲਣ ਲਾਤੇ ਐ। ਆਹ ਨੰਬਰ ਤੇ ਲੈ ਗਿਆ, ਪਰ ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਬਹੁਤ ਬਹੁਤ ਧੰਨਵਾਦ, ਸਤਿਕਾਰ ਹੈ ਮੇਰੇ ਵੀਰੋ। ਆਹ ਦੇਖਾਂਗੇ ਸਾਹਮਣੇ ਮੱਲੀ ਪੰਜਾਬ ਪੁਲਸੀਆ ਮੁੰਡਾ ਕਹਿੰਦੇ ਆਹ ਪੁਆਇੰਟ ਲੈ ਕੇ ਵਾਪਸ ਆਪਣੇ ਯੂਕੇ ਤੋਂ ਹਰਮਨ ਕੈਨੇਡਾ ਬਹੁਤ ਵੱਡੇ ਪਿਆਰ ਪਹਿਲੀਆਂ ਦੇ ਵਿੱਚ ਪੁੱਜਦਾ ਕੀਤੇ ਹੈ। ਆਪਾਂ ਧੰਨਵਾਦ ਕਰਾਂਗੇ ਸਰਦਾਰ ਮਨਪ੍ਰੀਤ ਸਿੰਘ ਜੀ ਉਹਨਾਂ ਦਾ, ਸਤਨਾਮ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦਾ, ਡਾਕਟਰ ਜਗਰੂਪ ਸਿੰਘ ਜੀ ਅਮੀਸ਼ਾ ਵਾਲੇ ਤੇ ਸਤਿਕਾਰ ਸੰਧੂ ਗੁਰਜੀਤ ਸੰਧੂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਬਾਗੜੀਆਂ ਵਾਲਾ ਫੜਨਾ ਸੌਖਾ ਨਹੀਂ, ਉੱਡਣੇ ਸੱਪ ਸਰੀ ਦਾ ਨੱਕ ਨੇ ਸੋਹਣੇ ਸੱਜਣ ਨੇ ਮੇਰੇ ਵੀਰ।
ਬਾਜਿਆ ਇਹ ਸੋਹਣੇ ਮੁੰਡੇ ਖੇਡ ਕਬੱਡੀ ਦੇ ਅਣਮੁੱਲੇ ਹੀਰੇ ਤੱਤੀਆਂ ਵਾਵਾਂ ਨਾ ਲੱਗਣਾ। ਉਧਰ ਮਾਨਾ ਕਹਿੰਦੇ ਆਇਆ ਹੋਇਆ ਵੀਰ ਸਾਡਾ, ਬਹੁਤ ਬਹੁਤ ਧੰਨਵਾਦ ਕਰਾਂਗੇ। ਤੇ ਕਹਿੰਦੇ ਛੰਨਾ ਵਾਲਾ ਸੋਨੀ ਅੱਜ ਕਹਿੰਦੇ ਮੇਰੇ ਵੀਰੇ ਆਪਣੇ ਸੋਹਣੇ ਕੈਮਰੇ ਵਿੱਚ ਸੋਹਣੀਆਂ ਸੋਹਣੀਆਂ ਰੇਡਾਂ, ਸੋਹਣੇ ਸੋਹਣੇ ਜੱਫੇ ਮੇਰੇ ਵੀਰੋ ਜਿਹੜੇ ਐਡ ਕਰ ਰਿਹਾ ਹੈ। ਗੁਰਲਾਲ ਯੂ ਐਸ ਏ ਰਹਿੰਦਾ, ਸਾਰੰਗੜੇ ਪਿੰਡ ਵਾਲਾ, ਕਹਿੰਦੇ ਮਾਨੇ ਦਾ ਉਸਤਾਦ। ਜਦੋਂ ਦਸ ਨੂੰ ਗੱਡੀ ਮਿਲੀ ਨਾ ਮਾਨਿਆ, ਪੰਜਾਹ ਹਜ਼ਾਰ ਦੀ ਨਗਦ ਰਾਸ਼ੀ ਨਾਲ ਜਿਹੜਾ ਵੱਡੇ ਵੀਰ ਨੇ ਯੋਗਦਾਨ ਪਾਇਆ ਸੀਗਾ, ਮੈਂ ਵੱਡੇ ਵੀਰ ਦਾ ਧੰਨਵਾਦ ਕਰਦਾ, ਬਹੁਤ ਸਤਿਕਾਰ ਹੈ। ਦੇ ਵਿੱਚ ਪੈ ਕਹਿੰਦੇ ਖੇਡ ਮੈਦਾਨ ਵਿੱਚ ਕਬੱਡੀ ਪੈ ਰਹੀ ਹੈ, ਮੁੰਡੇ ਚਿੱਟੀਆਂ ਨਿੱਕਰਾਂ ਵਾਲੇ ਕੁਝ ਨਾ ਕੁਝ ਕਰਕੇ ਜਾਣਗੇ। ਲੈ ਵੀ ਟੰਡਾ ਵਾਲਿਆ ਹੈ ਰਾਜਾ, ਚੈੱਕ ਹੈ ਲਾਹੌਰੀ ਮਾਲ ਵਾਲੇ ਹੈਪੀ ਨੂੰ, ਰਾਣੇ ਦੇ ਹੈਪੀ ਤੇ ਗੋਪੀ ਦੀ ਜੋੜੀ ਬਹੁਤ ਮਸ਼ਹੂਰ ਹੈ। ਪਰ ਦੇਖਾਂਗੇ ਸਾਹਮਣੇ ਕਾਲਾ, ਇਹ ਕਹਿੰਦੇ ਗਲਾਲੀ ਪਰ ਤੋਂ ਗੁਰਜੀਤ ਸੰਧੂ, ਸਤਕਾਰ ਸੰਧੂ ਹੋਣੇ ਤੇ ਐਡਵੋਕੇਟ ਸੰਧੂ ਸਾਹਿਬ ਇਸ ਸਥਾਨ ਤੋਂ ਮਿਲਿਆ। ਆਪਾਂ ਵਿਸ਼ੇਸ਼ ਤੌਰ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਤਿਕਾਰ ਕਰਾਂਗੇ। ਆਹ ਦੇਖਾਂਗੇ ਸਾਹਮਣੇ ਮੱਲੀ ਮੇਰੇ ਵੀਰੋ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ ਖੇਡ ਦੇ ਮੈਦਾਨ ਵਿੱਚ, ਖਿੱਚਤੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ। ਆ ਕਹਿੰਦੇ ਗੋਪੀ ਦਾ ਵੀਰ ਹੈਪੀ ਤੇ ਮੱਲੀ, ਹੈਪੀ ਤੇ ਮੱਲੀ, ਹੈਪੀ ਤੇ ਮੱਲੀ। ਗਿੱਦੜੀ ਕਰ ਨਹੀਂ ਸਕਦੀ ਸ਼ੇਰ ਪੈਦਾ, ਜਿਹੜੀ ਜ਼ਮੀਨ ਵਿੱਚ ਹੋਵੇ ਗਿੱਲ ਉਹ ਚੁੰਦੀ ਹੈ ਫਸਲ ਬਧੇਰ ਪੈਦਾ। ਜਿਹੜੀ ਮਾਂ ਕਰੇ ਤਪੱਸਿਆ ਪੁੱਤ ਉਹਦੇ ਘਰ ਹੁੰਦੇ ਪਲੇਅਰ ਪੈਦਾ, ਜਿਹੜੀ ਮਾਂ ਕਰੇ ਤਪੱਸਿਆ ਪੁੱਤ ਉਹਦੇ ਘਰ ਹੁੰਦੇ ਪਲੇਅਰ ਪੈਦਾ। ਸ਼ਾਲੂ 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 ਤੇ ਭੇਜਾ, ਸ਼ਾਲੂ ਤੇ ਭੇਜਾ, ਸ਼ਾਲੂ ਤੇ ਭੇਜਾ, ਭੈਣੀ ਪਿੰਡ ਵਾਲਾ ਸ਼ਾਲੂ ਤੇ ਭੈਣੀ ਪਿੰਡ ਵਾਲਾ ਭੇਜਾ। ਮੇਰੇ ਵੀਰੋ ਇੱਕੋ ਪਿੰਡ ਵਾਲੇ ਭਿੜਦੇ ਆ ਪੈਂਦੇ ਆ, ਆਹ ਕਿਸੇ ਵੇਲੇ ਜੱਜਾਂ ਨੂੰ ਸ਼ੇਰੀ ਭਲਵਾਨ ਵਕੀਲ ਕਰਨੇ ਪੈਂਦੇ ਆ। ਸ਼ੇਰੀ ਭਲਵਾਨ ਦਾ ਕਹਿੰਦੇ ਸਿੱਕਾ ਚੱਲਦਾ ਮੇਰੇ ਵੀਰ ਇਸ ਇਲਾਕੇ ਦੇ ਵਿੱਚ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਆ। ਪਾਲੂ ਨਾ, ਕੱਦੀ ਨਾ, ਫਰੰਦੀ ਗੋ ਫਰੰਦੀਪੁਰੀਏ ਗੋਪੀ ਨਾ, ਚੋਲਾ ਸਾਹਿਬ ਦੇ ਸੁਖਮਨ ਨਾ, ਕਹਿੰਦੇ ਜੋੜੀਆਂ ਮਸ਼ਹੂਰ ਰਹੀਆਂ ਮੇਰੇ ਵੀਰੋ। ਆਹ ਕਹਿੰਦੇ ਭਲਵਾਨ ਦੀਆਂ ਜੋੜੀਆਂ ਮਸ਼ਹੂਰ ਰਹੀਆਂ। ਕਹਿੰਦੇ ਬਾਗੜੀਆਂ ਵਾਲਾ ਦੁਨੀਆ ਦਾ ਟੌਪਰ ਖਿਡਾਰੀ ਆ ਮੇਰੇ ਵੀਰੋ, ਇਹ ਬਾਗੜੀਆਂ ਵਾਲਾ ਸਭ ਹੀ ਹੈ, ਇਹ ਘੱਟ ਹੀ ਲੋਟ ਆਉਂਦਾ, ਕਹਿੰਦੇ ਘੱਟ ਹੀ ਲੋਟ ਆਉਂਦਾ। ਬਾਪੂ ਤਾਰਾ ਸਿੰਘ ਦਾ ਪੋਤਾ, ਇਹ ਦੁਨੀਆ ਦਾ ਮਹਾਨ ਕਬੱਡੀ ਪਈ ਹੋਈ ਹੈ। ਦੇਖਾਂਗੇ ਸਾਹਮਣੇ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ। ਜਦੋਂ ਜੱਫੇ ਸ਼ੇਰੀ ਘੱਟ ਲੱਗਣ ਸਮਝ ਵੀ, ਕਿਉਂਕਿ ਜੱਫੇ ਉਧਰ ਵੀ ਐਨ ਬਰੋਬਰ ਦੇ ਐ, ਜੱਫੇ ਇੱਧਰ ਵੀ ਬਰੋਬਰ ਦੇ ਐ। ਦੇਖਾਂਗੇ ਸਾਹਮਣੇ ਵੀ ਕੌਣ ਜੱਫਾ ਲਾਵੇਗਾ ਹੁਣ, ਕੌਣ ਸ਼ੇਰ ਦੇ ਕੋਨੇ 'ਚ ਹੱਥ ਪਾਵੇਗਾ। ਇਹ ਮੁੰਡਾ ਮੋਗੇ ਵਾਲਾ ਤੇ ਦੂਜਾ ਕਹਿੰਦੇ ਜੀਰੇ ਵਾਲਾ, ਕਿ ਪੈਂਡੇ ਦੂਰ ਪਸ਼ੌਰਾਂ ਦੇ, ਬਾਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਸ਼ਾਹ ਪਿੰਡ ਵਾਲੇ ਸਤਕਾਰ ਹੋਣੀ, ਗੁਰਜੀਤ ਹੋਣੀ, ਸ਼ੈਰੀ ਬਾਈ ਹੋਣੀ, ਮਨਵਿੰਦਰ ਹੋਣੀ ਤੇ ਗੁਰਦੇਵ ਹੁੰਦਲ ਹੋਣੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਡਾਕਟਰ ਸਾਡੇ ਬਹੁਤ ਸਤਿਕਾਰਯੋਗ ਸਤਨਾਮ ਸਿੰਘ ਜੀ ਸੰਧੂ ਸਾਹਿਬ ਹੋਣਾ ਦਾ ਤੇ ਬਹੁਤ ਸਤਿਕਾਰ ਹੈ ਮੇਰੇ ਵੀਰੋ ਸਾਡੀ ਸਾਰੀ ਪ੍ਰਬੰਧਕ ਕਮੇਟੀ ਦਾ। ਪਰ ਗਲਾਲੀਪੁਰੀਆ ਬਾਈ ਜਫਾ ਕਿਦਾਂ ਦਾ ਲੱਗ ਮਾਰ ਕੇ ਦੱਸਿਆ ਮੇਰੇ ਵੀਰੋ।
ਆਹ ਟੌਪ ਦਾ ਜੱਫਾ ਲਾ ਰਿਹਾ ਹੈ ਖੇਡ ਦੇ ਮੈਦਾਨ। ਬਹੁਤ ਵਧੀਆ ਜਿਹੜੇ ਸਟੱਜੇ ਢੰਗ ਨਾਲ ਬਣ ਰਹੀ ਹੈ। ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਤਿਕਾਰ ਹੈ। ਆਹ ਮੱਖੀ ਵਾਲਾ ਦੁੱਲਾ ਹੈ, ਇਹ ਮੱਖੀ ਵਾਲਾ ਦੁੱਲਾ ਹੈ। ਦੂਜੇ ਬੰਨੇ ਦੁਨੀਆ ਲੈਂਟਰ ਕਹਿੰਦੀ ਹੈ ਇਹਦਾ ਖੇਡ ਦੇ ਮੈਦਾਨ ਵਿੱਚ ਕਹਿੰਦੇ ਚੱਲਦਾ ਹੈ। ਆ ਮੱਲੀ ਹੈ, ਇਹ ਬਾਹਲੀ ਦੂਰ ਤੋਂ ਆਇਆ ਹੈ। ਹੈਪੀ ਹੈ ਰਾਦਾ, ਦੇਖ ਦੇ ਪੱਟਾਂ 'ਚ ਕਿੰਨੀ ਕੁ ਜਾਨ ਹੈ। ਮੈਂ ਬਾਹਲੀ ਵਾਰੀ ਕਹਿਤਾ ਵੀ ਤਗੜਾ ਨਹੀਂ, ਇਹ ਬਾਹਲਾ ਤਗੜਾ ਮੇਰੇ ਵੀਰੋ, ਤਗੜਾ ਨਹੀਂ ਬਾਹਲਾ ਵੀਰੋ। ਲਾਹੌਰੀ ਮੱਲ ਦਾ ਸ਼ੇਰੇ ਨਾਲ ਪਿਆਰ ਹੈ ਤੇ ਕਹਿੰਦੇ ਮਲਕੀਤ ਕੁਵੈਤ ਵਾਲੇ ਨਾਲ ਪਿਆਰ ਹੈ, ਡੇਰੇ ਬਾਬੇ ਨਾਨਕ ਵਾਲੇ ਨਾਲ। ਇਹ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਨੇ ਮੇਰੇ ਵੀਰੋ, ਵੱਡੀ ਸਪੋਰਟ ਹੈ ਗਮਾਨਪੁਰੀਏ ਗਿੰਦੇ ਪ੍ਰਮੋਟਰ ਦੀ। ਮੈਂ ਵੱਡਾ ਧੰਨਵਾਦ ਕਰੂੰਗਾ ਵੀਰਿਆਂ ਦਾ। ਖੇਡ ਕਬੱਡੀ ਨੂੰ ਵੱਡਾ ਮਾਣ ਹੈ ਮੇਰੇ ਵੀਰੋ। ਆਹ ਦੇਖਾਂਗੇ ਭੇਜਾ ਕਬੱਡੀ ਪਾਉਣ ਲਈ ਵਧਿਆ ਹੋਇਆ, ਚਾਰ ਤਿਆਰ ਵਰ ਤਿਆਰ ਨੇ। ਦੇਖਾਂਗੇ ਸਾਹਮਣੇ ਲੱਭੂ ਤੇ ਭੇਜਾ ਲੱਭੂ ਆਏ ਹੈ। ਤੇ ਐਂਡ ਮੇਰੇ ਵੀਰੋ ਜਿਹੜਾ ਮੁੱਲ ਮੋੜ ਕੇ ਖੇਡ ਕਬੱਡੀ ਦਾ ਵੱਡਾ ਮੈਚ ਹੋ ਰਿਹਾ ਹੈ, ਵੱਡਾ ਸਤਿਕਾਰ ਹੈ ਮੇਰੇ ਵੀਰੋ। ਚੀਮਿਆਂ ਪਿੰਡ ਦੀ ਧਰਤੀ ਹੈ, ਜ਼ਿਲ੍ਹੇ ਤਰਨਤਾਰਨ ਨੂੰ ਮਾਣ ਹੈ ਇਸ ਨਗਰ ਤੇ। ਪਰ ਆਹ ਦੇਖਾਂਗੇ ਸਾਹਮਣੇ ਇਹ ਥਾਪੀਆਂ ਨਹੀਂ, ਇਹ ਥਾਪੀ ਮਾਰਦਾ ਹੈਪੀ ਤੇ ਹੈਪੀ ਹੈਪੀ ਤੇ ਬੱਲੇ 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 ਬੱਲੇ। ਆਹ ਮੁੰਡਾ ਕਹਿੰਦੇ ਵਿਆਹ ਗਿਆ ਹੈ ਕਿਤੇ, ਜਿੱਦਾਂ ਪੱਠਿਆਂ ਵਾਲੀ ਪੰਡ ਦੇ ਭਈਆ ਬਹਿੰਦਾ ਹੁੰਦਾ ਹੈ। ਆਹ ਗੱਲ ਸੇਕ ਮਿੱਤਰੋ, ਇਹ ਰੀਅਲ ਟੱਕਰ ਹੈ। ਇਹ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਡਾਕਟਰ ਸਾਹਿਬ ਰੀਅਲ ਟੱਕਰ ਹੈ, ਕਿਉਂਕਿ ਇਹ ਯੋਰ ਜਵਾਨੀ ਪਿੜਦੀ ਹੈ, ਇਹ ਸਾਹਣ ਪਿੜਦੇ ਹੈ, ਇਹ ਕਾਇ ਸੌਖੀਆਂ ਨਹੀਂ ਪੈਂਦੀਆਂ, ਘਰ ਖਾਣੇ ਪੈਂਦੇ ਆ, ਇਹ ਮਿਹਨਤਾਂ ਕਰਨੀਆਂ ਪੈਂਦੀਆਂ, ਮਿਹਨਤਾਂ ਨਹੀਂ ਤਾਂ ਹੀ ਤਾਂ ਕਿਸੇ ਗੱਲ ਦੀ ਚਿੰਤਾ ਨਹੀਂ। ਪਰ ਦੇਖਾਂਗੇ ਸਾਹਮਣੇ ਬੱਲੇ ਬੱਲੇ ਬਾਗੜੀਆਂ ਵਾਲਾ ਘਾਟੀ ਲੋਟ ਆਉਂਦਾ। ਮੈਂ ਆਖਿਆ ਵੀ ਇਹ ਬਾਗੜੀਆਂ ਵਾਲਾ ਬਾਗੜੀਆਂ ਵਾਲਾ ਬਾਗੜੀਆਂ ਵਾਲਾ ਬਾਗੜੀਆਂ ਵਾਲਾ ਬਾਗੜੀਆਂ ਵਾਲਾ। ਭਾਈ ਮੈਚ ਕਿੱਦਾਂ ਦਾ ਲੱਗਦਾ ਕਰੀ ਮਾਝੇ ਵਾਲਿਓ, ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਮੈਚ ਸਿਰੇ ਦਾ ਚੱਲ ਦਰਸ਼ਨ ਕਰਾਏ ਐ। ਆਓ ਫਿਰਦਾ ਸ਼ੇਰੀ ਭਲਵਾਨ ਤੇ ਲਾਲੂ ਘੁੰਮਣ ਵਾਲੇ ਪੰਡਤ ਨੇ ਪਹਿਲੀ ਵਾਰੀ ਦਰਸ਼ਨ ਕਰਾਏ ਇਸ ਨਗਰ ਦੇ ਤੇ ਵੱਡਾ ਮਾਣ ਮਿਲ ਗਿਆ ਮੇਰੇ ਵੀਰੋ। ਹਾਫ ਸਮਾਂ ਹੋਇਆ ਹੈ, ਅੱਧਾ ਸਮਾਂ ਹੋਇਆ, ਹਲੇ ਜਾਇਓ ਨਾ, ਹਲੇ ਤਾਂ ਕਿਰਪਾਨ ਮਿਆਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਲੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਐਡਵੋਕੇਟ ਸੰਧੂ ਸਾਹਿਬ ਆਏ ਆ, ਮਹਾਂਪੁਰਸ਼ਾਂ ਦਾ ਬੜਾ ਪਿਆਰ ਹੈ। ਕਰਨਲ ਕਮਨਦੀਪ ਉਹਨਾਂ ਦਾ, ਮਨਵਿੰਦਰ ਠਾਠਗੜ੍ਹ ਉਹਨਾਂ ਦਾ, ਸ਼ਹਿਰੀ ਬਾਈ ਉਹਨਾਂ ਦਾ ਸਤਿਕਾਰ ਸੰਧੂ, ਡਾਕਟਰ ਜਗਰੂਪ ਤੇ ਸਤਨਾਮ ਸਰਪੰਚ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਧਰ ਪੁਆਇੰਟ ਦੱਸ ਦਈਏ ਵੀ ਕਿੰਨੇ ਕਿੰਨੇ ਹੋਏ ਹੈ। ਉਧਰ ਸ਼ਹੀਦ ਭਾਈ ਜਸਵੰਤ ਸਿੰਘ ਕਬੱਡੀ ਕਲੱਬ ਖਾਲੜਾ ਅਮੀ ਸ਼ਾਹ ਦੀ ਟੀਮ ਦੇ ਪੁਆਇੰਟ ਨੇ ਸਤਾਰਾਂ, ਤੇ ਬਾਬਾ ਸ਼ੇਖ ਬ੍ਰਾਹਮ ਕਬੱਡੀ ਕਲੱਬ ਹਵੇਲੀਆਂ ਦੀ ਟੀਮ ਦੇ ਪੁਆਇੰਟ ਨੇ ਸਾਢੇ ਵੀਹ। ਇੱਕ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰਿਓ, ਸਤਾਰਾਂ ਤੇ ਸਾਢੇ ਵੀਹ। ਇਹ ਕੋਈ ਮੇਰੇ ਕੋ ਹੋਵੇਗਾ। ਉਧਰ ਕਹਿੰਦੇ ਗੋਪੀ ਕੁਹਾਲੀ ਅਮਰੀਕਾ ਦੇ ਵਿੱਚ ਰਹਿੰਦਾ ਹੈ, ਸਤਨਾਮ ਹੁਣਾਂ ਦਾ ਪਿਆਰ ਹੈ ਅਮਰੀਕਾ ਨੇ, ਕਹਿੰਦੇ ਹਰਜਿੰਦਰ ਹੁਣਾਂ ਦਾ ਤੇ ਬਘੇਲ ਸਾਡਾ ਅਮਰੀਕਾ ਦੇ ਵਿੱਚ ਰਹਿੰਦਾ, ਬੜਾ ਪਿਆਰ ਹੈ, ਬੜਾ ਸਪੋਰਟ ਹੈ ਮੇਰੇ ਵੀਰੋ ਦੁੰਨੀ ਭਲਵਾਨ ਦੇ ਬੇਟਿਆਂ ਦੇ। ਬਹੁਤ ਧੰਨਵਾਦ ਕਰੂੰਗਾ। ਆਓ ਕਹਿੰਦੇ ਹਾਫ ਤੋਂ ਬਾਅਦ ਪਹਿਲੀ ਰੇਖਾ ਪਾਉਣ ਲਈ ਵਧਿਆ ਹੋਇਆ, ਚਾਰ ਤਿਆਰ ਬਾਰ ਤਿਆਰ ਨੇ, ਦੇਖਾਂਗੇ ਸਾਹਮਣੇ ਆਓ ਬੱਲੇ ਬੱਲੇ ਕੌਣ ਕਰਵਾਵੇਗਾ। ਟਾਵਰ ਹੈ ਸੁੱਗੇ ਪਿੰਡ ਦਾ। ਲੈ ਵੀ ਜਦੋਂ ਟਾਵਰਾਂ ਤੋਂ ਬਾਂਹ ਖੜੀ ਕਰਦਾ ਹੋਏਗਾ ਸੌ ਰੱਬ ਦੀ ਹੋਵੇਗੀ। ਆਡੇ ਆਡੇ ਪੁੱਤ ਜੰਮਣੇ ਮੇਰੇ ਵੀਰਿਓ, ਇਹ ਸ਼ੀਨੀਆਂ ਮਾਵਾਂ ਦੇ ਮੇਰੇ ਵੀਰਿਓ ਕੰਮ ਹੈ। ਐਡੇ ਐਡੇ ਪੁੱਤ ਘੱਟ ਹੀ ਜੰਮਦੇ ਆ, ਪਰ ਕਹਿੰਦੇ ਮੇਰੇ ਵੀਰਿਓ ਤੱਤੀ ਬਾਂਹ ਨਾ ਲੱਗੇ ਸਾਡੀ ਖੇਡ ਕਬੱਡੀ ਦੇ ਅਨਮੁੱਲੇ ਹੀਰਿਆਂ ਨੂੰ। ਪਰ
ਉਧਰ ਨਾ ਵੇ।
ਹੈਲੋ, ਆਓ ਦੇਖਾਂਗੇ ਸਾਹਮਣੇ ਮੇਰੇ ਵੀਰੇ ਭੇਜਾ ਤੇ ਲੈਂਟਰ, ਭੇਜਾ ਤੇ ਲੈਂਟਰ, ਭੇਜਾ ਤੇ ਲੈਂਟਰ, ਭੇਜਾ ਤੇ ਲੈਂਟਰ, ਬੱਲੇ ਬੱਲੇ ਰਮਾਨ ਤੇ ਭੇਜਾ ਮਿੱਤਰੋ। ਬਾਈ ਮਾਝ ਆਇਓ, ਤਾੜੀਆਂ ਹੁਣ ਤਾੜੀਆਂ ਨਹੀਂ ਤਾੜੇ ਪੁਰਸ਼ਾਂ ਦੀ ਧਰਤੀ ਤੇ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ। ਉਧਰ ਸਰਦਾਰ ਸਾਹਿਬ ਸਿੰਘ ਜੀ ਖੜੇ ਆ, ਪੁੱਤਰ ਕਹਿੰਦੇ ਹਰਮਨ ਕੈਨੇਡਾ ਵਿੱਚ ਰਹਿੰਦਾ ਤੇ ਨਾਲ ਕਹਿੰਦੇ ਸੁਖਮਨ ਇੰਗਲੈਂਡ ਤੋਂ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਰ ਆ ਦੇਖਾਂਗੇ ਸਾਹਮਣੇ ਗਲਾਲੀਪੁਰੀਆ ਕਾਲਾ ਕਾਲਾ ਤੇ ਕਾਲਾ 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 ਤੇ ਜੋਨੀ, ਕਾਲਾ ਤੇ ਜੋਨੀ, ਕਾਲਾ ਤੇ ਜੋਨੀ, ਇੱਕ ਬੰਨੇ ਮਾਝਾ ਮਾਲਵਾ, ਮਾਝਾ ਮਾਲਵਾ, ਮਾਝਾ ਮਾਲਵਾ ਦੀ ਟੱਕਰ, ਬੱਲੇ ਬੱਲੇ ਤੀਹ ਤੀਹ ਸੈਕਿੰਡ ਦੀ ਰੇਡ।
ਬਾਈ ਜੱਫਾ ਕਿਦਾਂ ਦਾ ਲੱਗਾ? ਦੁੱਖ ਤੋੜ ਜੱਫਾ ਲੱਗਿਆ ਮੇਰੇ ਵੀਰੋ, ਦੁੱਖ ਤੋੜ, ਦੁੱਖ ਤੋੜ ਜੱਫਾ ਲੱਗਿਆ। ਮੈਚ ਸਿਰੇ ਦਾ ਹੈ। ਸਰਦਾਰ ਸਾਹਿਬ ਸਿੰਘ ਕੈਨੇਡਾ ਨੇ ਬਹੁਤ ਵੱਡੇ ਪਿਆਰ ਦਾਸ ਲਈ ਭੇਜੇ ਹੈ। ਮੈਂ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਤੇ ਸਤਿਕਾਰ ਕਰਦਾ ਮੇਰੇ ਵੀਰੋ। ਸਾਡੀ ਖੇਡ ਕਬੱਡੀ ਦੇ ਅਣਮੁੱਲੇ ਹੀਰਿਆਂ ਦੀ ਟੱਕਰ ਹੁੰਦੀ ਹੈ। ਦੇਖਾਂਗੇ ਸਾਹਮਣੇ ਚਾਰ ਤਿਆਰ ਬਰ ਤਿਆਰ ਨੇ। ਬਾਗੜੀਆਂ ਵਾਲਾ, ਬਾਗੜੀਆਂ ਵਾਲਾ, ਬਾਗੜੀਆਂ ਵਾਲਾ, ਇਹ ਕਹਿੰਦੇ ਕਾ ਬਾਗੜੀਆਂ ਵਾਲਾ, ਬਾਗੜੀਆਂ ਵਾਲਾ, ਬਾਗੜੀਆਂ ਵਾਲਾ, ਬਾਗੜੀਆਂ ਵਾਲਾ, ਬਾਗੜੀਆਂ ਵਾਲਾ। ਸਾਬੀ ਕਹਿੰਦੀ ਦੁਨੀਆ ਕਹਿ ਦਈਏ ਹੁਣ ਆ ਬਾਗੜੀਆਂ ਵਾਲਾ ਪਿਆਰ ਹੈ ਮੇਰੇ ਵੀਰੋ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਦਾ। ਉਧਰ ਸਰਦਾਰ ਮਨਪ੍ਰੀਤ ਸਿੰਘ ਜੀ ਬਹੁਤ ਵੱਡੇ ਪਿਆਰ, ਸਾਹਿਬ ਸਿੰਘ ਜੀ ਹਰਮਨ ਕੈਨੇਡਾ, ਸੁਖਮਨ ਯੂਕੇ, ਮਨਪ੍ਰੀਤ ਸਿੰਘ ਜੀ, ਸਤਨਾਮ ਸਿੰਘ ਜੀ ਸਰਪੰਚ ਸੇਖ, ਡਾਕਟਰ ਜਗਰੂਪ ਅਮੀਸ਼ਾ, ਸਤਕਾਰ ਸੰਧੂ, ਗੁਰਜੀਤ ਸੰਧੂ ਹੋਣਾ ਦਾ ਵੱਡਾ ਧੰਨਵਾਦ ਹੈ। ਪਰ ਦੇਖਾਂਗੇ ਸਾਹਮਣੇ ਸੁੱਖਾ, ਸੁੱਖਾ ਕੋਟ ਫਤਿਹ ਪਿੰਡ ਵਾਲਾ, ਜੀਰਾ ਏਰੀਆ ਮੋਗੇ ਦੀ ਕਹਿੰਦੇ ਹੱਦ ਤੇ ਉਹਨਾਂ ਦਾ ਐਡਵੋਕੇਟ ਸੰਧੂ ਸਾਹਿਬ ਉਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਮਹਾਂਪੁਰਸ਼ਾਂ ਦਾ ਬਹੁਤ ਪਿਆਰ ਹੈ। ਢੰਡ ਪਿੰਡ ਦਾ ਰਾਣਾ ਮੇਰੇ ਵੀਰੋ, ਦੋ ਸਾਲ ਲਗਾਤਾਰ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ ਖੇਡਣ ਵਾਲਾ ਰਤਨ ਸਿੰਘ ਥਾਣੇਦਾਰ ਦਾ ਪੁੱਤਰ ਹੈ ਮੇਰੇ ਵੀਰ। ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਨਿਭਾਈ ਹੋਈ ਹੈ। ਜਦੋਂ ਕਿਸਾਨੀ ਅੰਦੋਲਨ ਚੱਲਿਆ ਤੇ ਕਿਸਾਨੀ ਅੰਦੋਲਨ ਦੇ ਵਿੱਚ ਵੱਡਾ ਰੋਲ ਸੀਗਾ ਰਤਨ ਸਿੰਘ ਥਾਣੇਦਾਰ ਦਾ। ਪਰ ਆਹ ਦੇਖਾਂਗੇ ਸਾਹਮਣੇ ਕਬੱਡੀ ਪਈ ਹੋਈ ਹੈ, ਚਾਰ ਤਿਆਰ ਬਰ ਤਿਆਰ ਨੇ। ਤੁੱਲਾ ਤੇ ਸ਼ੇਰੀ ਨੇ ਕਹਿੰਦੇ ਬੰਦੇ ਅੱਜ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਸੱਦੇ ਆ। ਇਹ ਮੁੰਡੇ ਕਹਿੰਦੇ ਮੋਗੇ ਵਾਲੇ, ਮੋਗੇ ਵਾਲੇ, ਗੁੱਟ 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 ਚ ਕਹਿੰਦੇ ਟੋਪੀ ਵਾਲੇ, ਟੋਪੀ ਵਾਲੇ ਕਿੱਲ ਗੱਡੇ ਗਏ ਆ, ਪੁਆਇੰਟ ਤੇ ਲੈ ਗਏ। ਵਧੀਆ ਕੀਤੀ ਤੇ ਕਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰਿਓ। ਲੈ ਵੀ ਨੰਬਰ ਤੇ ਲੈ ਗਿਆ, ਇੰਜਣ ਚੋਂ ਬੁਲਬੁਲੇ ਫੜਨ ਲਾਤੇ ਆ ਡਾਕਟਰ ਸਾਹਿਬ। ਮੈਚ ਐਂਡ ਸਿਰੇ ਦਾ ਚੱਲਦਾ ਹੈ। ਆਓ ਕਹਿੰਦੇ ਪਹਿਲੀ ਰੀ ਦਰਸ਼ਨ ਹੋਏ ਅਮੀਸ਼ਾ ਸਾਹਿਬ ਉਹਨਾਂ ਦੇ, ਬੜਾ ਪਿਆਰ ਹੈ ਸਾਰੇ ਵੀਰਿਆਂ ਨੇ। ਤੇ ਕਹਿੰਦੇ ਹਰਾ ਪਿੰਡ ਹੈ, ਚੀਮਾ ਪਿੰਡ ਹੈ, ਗਾਂਹ ਤੁਰ ਪਈ ਨਸ਼ਾਰਾ ਢਾਲਾ ਹੈ, ਉਤੋਂ ਪਤਾ ਚੱਲ ਜੀਏ ਭੈਣੀ ਹੈ। ਤੇ ਭੈਣੀ ਵਾਲਾ ਗੋਰਾ ਅਮਰੀਕਾ ਵਿੱਚ ਰਹਿੰਦਾ ਵੀਰ ਹੈ ਸਾਡਾ। ਨਾਲ ਕਹਿੰਦੇ ਮੱਡੇ ਮਾਲੇ ਹਰਪਾਲ ਹੁਣ ਅਮਰੀਕਾ ਤੋਂ ਦੌਕੇ ਪਿੰਡ ਵਾਲੇ, ਤੇ ਸਾਡੇ ਕਹਿੰਦੇ ਵੱਡੇ ਭਰਾ ਆਓ ਲਾਡੀ ਹੁਣੀ, ਜੀਵਨ ਹੁਣੀ, ਮਾਣ ਹੈ ਦਿਲੋਂ ਧੰਨਵਾਦ ਹੈ। ਪਰ ਆਹ ਦੇਖਾਂਗੇ ਸਾਹਮਣੇ ਪੰਡਤ, ਪੰਡਤ ਵਾਪਸ ਹੋਇਆ ਹੈ। ਛੰਨਾ ਵਾਲੇ ਸੋਨੀ ਨੇ ਸ਼ਾਮ ਨੂੰ ਅਪਡੇਟ ਪਾ ਦੇਣੀ ਹੈ। ਇੱਕ ਵੱਡਾ ਸੇਵਾਦਾਰ ਹੈ ਸਾਡੀ ਖੇਡ ਕਬੱਡੀ ਦਾ, ਮਾਣ ਹੈ ਸਾਡੀ ਖੇਡ ਕਬੱਡੀ ਦੇ ਸਾਰੀ ਕਰੀਮ ਨੂੰ। ਪਰ ਆਹ ਦੇਖਾਂਗੇ ਸਾਹਮਣੇ ਮਾਨਿਆ ਰੇਡਾਂ ਪੈ ਰਹੀਆਂ ਜਾਂ ਫਿਰ ਲੱਗ ਰਿਹਾ ਹੈ। ਦੇਖਾਂਗੇ ਸਾਹਮਣੇ ਗੋਪੀ ਦਾ ਵੀਰ ਹੈਪੀ, ਹੈਪੀ ਤੇ ਇਹ ਕਹਿ ਕਹਿ ਕੇ ਜੱਫੇ ਲਾਉਂਦਾ, ਕਹਿ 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 ਕੇ ਜੱਫੇ ਲਾਉਂਦਾ ਮੇਰੇ ਵੀਰਿਓ, ਜੱਫੇ ਟੌਪ ਟੌਪ ਦੇ ਲੱਗਦੇ ਆ। ਸਭ ਹੀ ਆ ਗਿਆ ਮੇਰੇ ਵੀਰਿਓ, ਮਾਲਵੇ ਵਾਲਿਆਂ ਨੂੰ ਤਿਆਰ ਵਰ ਤਿਆਰ ਹੈ। ਸ਼ਾਲੂ ਕਹਿੰਦੇ ਮਾਝੇ ਵਾਲਾ, ਸਾ ਕਹਿੰਦੇ ਟਾਵਰ ਮਾਝੇ ਵਾਲਾ, ਟੱਚ ਡਬਲ ਹੋਇਆ ਤੇ ਬਾਗੜੀ ਵਾਲਾ ਸਭ ਹੀ ਨਾਨ ਸਟਾਪ ਰੇਡਾਂ ਪਾ ਰਿਹਾ ਹੈ। ਭਾਈ ਪੈਸੇ ਲਾਉਣੇ ਤੇ ਬਾਗੜੀ ਵਾਲੇ ਸਭ ਹੀ ਤੇ ਲਾਓ। ਇਹ ਟਾਰੀ ਦੇ ਲਾਗੇ ਬਾਗੜੀਆਂ ਪਿੰਡ ਛੋਟਾ ਜਿਹਾ ਪਿੰਡ ਹੈ ਤੇ ਬਾਪੂ ਤਾਰਾ ਸਿੰਘ ਦੇ ਪੋਤੇ ਨੇ ਮੇਰੇ ਵੀਰੋ ਮਸ਼ਹੂਰ ਕਰ ਦਿੱਤਾ ਹੈ। ਆਹ ਦੇਖਾਂਗੇ ਸਾਹਮਣੇ ਬਜਿੱਤਰ ਦੇ ਪਿੰਡ ਦਾ ਚਮਕੌਰ, ਇਹ ਚਮਕੌਰ ਚਮਕੌਰ ਕਹਿੰਦੇ ਆ ਚੱਕ ਆ ਚੱਕ, ਥਾਪੀਆਂ ਨੇ ਥਾਪੇ ਵੱਜਦੇ ਹੁਣ ਤਾਂ ਥਾਪੀਆਂ ਨੇ ਵੱਜਦੇ ਐ। ਮੈਚ ਜਿਹੜਾ ਹੈ ਸਿਰੇ ਦਾ ਚੱਲਦਾ ਹੈ ਖੇਡ ਮੈਦਾਨ ਦੇ ਵਿੱਚ। ਦੇਖਾਂਗੇ ਸਾਹਮਣੇ ਆਹ ਕਬੱਡੀ ਪੈ ਰਹੀ ਹੈ, ਤਿਆਰ ਬਰ ਤਿਆਰ ਨੇ ਮੇਰੇ ਵੀਰੋ। ਦੇਖਾਂਗੇ ਸਾਹਮਣੇ ਸੁੱਖਾ ਕੋਟ ਫਤਿਹ ਵਾਲਾ, ਇਹ ਸੋਹਣੇ ਸਰੀਰ ਦਾ ਮਾਲਕ ਹੈ। ਉਧਰ ਕਹਿੰਦੇ ਲੱਭੂ ਹੈ ਮੇਰੇ ਵੀਰੋ, ਜਿਹੜੇ ਮੋਗੇ ਵਾਲਾ। ਵੱਡੀਆਂ ਹਾਜ਼ਰੀਆਂ ਨੇ ਗੁਰਸੇਵਕ ਸਿੰਘ ਜੀ ਹੁਣੀਆਂ ਮਿਸ਼ਾਲੇ, ਨਿਹੰਗ ਸਿੰਘ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਟੰਡਾਂ ਵਾਲਾ ਰਾਣਾ ਕਹਿੰਦਾ ਥਾਪੀਆਂ ਉੱਧਰ ਵੀ ਵੱਜਦੀਆਂ, ਥਾਪੀਆਂ ਇੱਧਰ ਵੀ ਮਰਵਾ ਦਿਆਂਗੇ। ਇਹ ਪਰ ਬਹੁਤ ਸਾਊ ਸੁਭਾਅ ਦਾ ਹੈ, ਬੜੇ ਨਿੱਘੇ ਸੁਭਾਅ, ਕਦੀ ਮੂੰਹ ਤੇ ਕੜੱਤਣ ਨਹੀਂ ਆਏ। ਆਹ ਰਤਨ ਸਿੰਘ ਥਾਣੇਦਾਰ ਦੇ ਬੇਟੇ ਦੇ ਤਾਂ ਤਾਂ ਮਾਲਕ ਨੇ ਮੇਰੇ ਵੀਰੋ ਬਹੁਤ ਉੱਚਾ ਖੜਿਆ ਹੈ। ਇਹ ਨੀਤਾਂ ਨੂੰ ਮੁਰਾਦਾਂ ਹੁੰਦੀਆਂ, ਇਹ ਕਹਿੰਦੇ ਨੀਤਾਂ ਸਾਫ਼ ਹੋਣ ਚਾਹੀਦੀਆਂ ਤੇ ਤਾਂ ਦੁਨੀਆ ਦੇ ਵਿੱਚ ਜੈ ਜੈਕਾਰ ਹੁੰਦੀ ਹੈ। ਪਰ ਆਹ ਦੇਖਾਂਗੇ ਸਾਹਮਣੇ ਮੁੰਡਾ ਲੈਂਟਰ ਹੈ, ਅਰਮਾਨ ਸਿੰਘ ਲੈਂਟਰ ਦਾ ਸੋਨੀ ਵੀ ਨਿਭਾ ਰਿਹਾ ਹੈ ਤੇ ਮੁੰਡਾ ਕਹਿੰਦੇ ਜੀਵਨ ਵੀ ਨਿਭਾ ਰਿਹਾ ਹੈ। ਸਾਰੇ ਵੀਰ ਨੇ ਸਾਡੀ ਖੇਡ ਕਬੱਡੀ ਦੇ, ਸਾਡੇ ਤੋਂ ਬਾਅਦ ਫਿਰ ਵਾਪਸੀ ਕਰੇਗਾ। ਕਹਿੰਦੇ ਖਾੜਿਆਂ ਵਾਲੇ ਜੀਵਨ ਦੇ ਵੱਡੇ ਚਰਚੇ ਹੁੰਦੇ ਐ। ਪਿਛਲੇ ਦਿਨੀ ਮੋਟਰਸਾਈਕਲ ਮਿਲਿਆ ਗਿੱਲਪਣ ਦੇ ਮੇਲੇ ਤੋਂ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀਆਂ ਦੇ ਵਿੱਚ ਨਾਮ ਹੈ। ਉਧਰ ਸਰਦਾਰ ਸਿੰਘ ਜੀ ਹਰਮਨ ਕੈਨੇਡਾ, ਸੁਖਮਨ ਯੂਕੇ ਤੇ ਮਹਾਂਪੁਰਸ਼ ਬਾਬਾ ਦਿਲਬਾਗ ਸਿੰਘ ਜੀ, ਮਨਪ੍ਰੀਤ ਸਿੰਘ ਜੀ, ਸਤਨਾਮ ਸਿੰਘ ਜੀ, ਸਰਪੰਚ ਸ਼ੇਖ ਪਿੰਡ ਤੋਂ, ਨਾਲ ਡਾਕਟਰ ਜਗਰੂਪ ਹੋਣੇ, ਸਤਕਾਰ ਸੰਧੂ ਹੋਣੇ, ਗੁਰਜੀਤ ਹੋਣੇ, ਸ਼ੈਰੀ ਬਾਈ ਹੋਣੀ, ਮਨਵਿੰਦਰ ਠਾਠਗੜ੍ਹ ਤੇ ਗੁਰਦੇਵ ਬੰਦਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰਿਆਂ ਦਾ ਸਤਿਕਾਰ ਹੈ। ਪਰ ਆ ਦੇਖਾਂਗੇ ਸਾਹਮਣੇ ਇਹ ਮੱਲੀ ਹੈ ਮੁੰਡਾ ਪੰਜਾਬ ਪੁਲਿਸ ਆਏ ਕਿ ਜੇ ਧੱਕੇ ਚੜ ਗਏ ਯਾਰਾਂ ਦੇ ਪੰਜਾਬ ਪੁਲਿਸ ਸਰਕਾਰ ਸਰਦਾਰਾਂ ਦੇ। ਇਹ ਮੁੰਡਾ ਕਹਿੰਦੇ ਸਰਦਾਰਾਂ ਦਾ ਮੱਲੀ ਪਰਿਵਾਰ ਦਾ ਹੈ। ਵਾਪਸ ਹੋ ਚੁੱਕਿਆ। ਹਵੇਲੀਆਂ ਵਾਲੇ ਸ਼ੇਰੀ ਨੇ ਕਹਿੰਦੇ ਮੁੰਡੇ ਮਾਲਵੇ ਤੋਂ ਸੱਦੇ ਹੋਏ ਆ। ਪਰ ਆਹ ਦੇਖਾਂਗੇ ਸਾਹਮਣੇ ਟੱਕਰ ਮਾਲਵੇ ਤੇ ਮਾਝੇ ਦੀ। ਅੱਜ ਮਾਝੇ ਦੀ ਧਰਤੀ ਜ਼ਿਲ੍ਹੇ ਤਰਨਤਾਰਨ ਦੇ ਮਸ਼ਹੂਰ ਪਿੰਡ ਚੀਮਿਆਂ ਵਿੱਚ ਹੁੰਦੀ ਆ ਢੋਲ ਵਾਲਿਆ। ਆਹ ਬੜਾ ਮਾਣ ਹੈ ਸਾਨੂੰ ਖੇਡ ਕਬੱਡੀ ਦਾ। ਪਰ ਆਹ ਦੇਖਾਂਗੇ ਸਾਹਮਣੇ ਬੱਲੇ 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 ਬੱਲੇ, ਟੱਕਰ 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 ਸਿਰੇ ਦੀ। ਸਾਹਣ ਹੁਣ ਭਿੜਿਆ, ਹੁਣ ਵੱਜੀਆਂ ਤਾੜੀਆਂ, ਹੁਣ ਲਲਕਾਰੇ ਵੱਜਣੇ ਅੱਜ ਚੀਮਿਆਂ ਪਿੰਡ ਦੇ ਵਿੱਚ। ਹੁਣ ਲਲਕਾਰੇ ਵੱਜਣੇ ਆ ਮੇਰੇ ਵੀਰਿਓ, ਚੀਮੇ ਪਿੰਡ ਦੇ ਵਿੱਚ ਹੁਣ ਲਲਕਾਰੇ ਵੱਜਣੇ ਆ। ਦੀ ਟੱਕਰ ਹੁੰਦੀ ਹੈ। ਲੈ ਵੀ ਹੈਪੀ ਥਾਪੀਆਂ ਬਾਹਲੀਆਂ ਮਾਰਦਾ, ਇਹਦੀਆਂ ਥਾਪੀਆਂ ਬੰਦ ਕਰਨੀਆਂ ਪੈਣੀ। ਆਹ ਥਾਪੀਆਂ ਬਾਹਲੀਆਂ ਮਾਰਦਾ ਕਾਲਿਆ, ਦੇਖ ਕਰਕੇ ਦੋ ਹੱਥ ਥਾਪੀਆਂ ਬੰਦ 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 ਕਰਨੀਆਂ ਪੈਣੀਆਂ, ਕੀ ਕਰੀਏ ਜਾਣੀ ਝੋਟੇ ਜਿੰਨੇ। ਆ ਚੱਕ, ਆ ਚੱਕ, ਉਹ ਮੇਲਾ ਬਣਾਤਾ ਮੁੰਡੇ ਨੇ ਵੇ, ਤਾੜੀਆਂ ਜ਼ੋਰਦਾਰ ਮਾਰ ਕੇ ਦੱਸੋ ਮੇਰੇ ਵੀਰੋ। ਆਓ ਕਹਿੰਦੇ ਮੇਲਾ ਬਣਾਤਾ ਗਿੱਲ ਬਣਾ ਦੇ ਡਿਊਟੀਆਂ ਵੱਡੀਆਂ ਨਿਭਾ ਰਹੇ ਆ ਸੁੱਖੇ ਪਹਿਲਵਾਨ ਹੋਣਾ ਦਾ ਧੰਨਵਾਦ ਹੈ। ਪਰ ਆ ਕਹਿੰਦੇ ਸੁੱਖੇ ਵਾਲਾ ਟਾਵਰ ਸਾਬੀ ਸਾਬੀ ਫੜਨਾ ਕੋਈ ਮਜ਼ਾਕ ਥੋੜੀ ਹੈ। ਸਾਬੀ ਬਾਗ ਨਾਨ ਸਟਾਪ ਰੇਡਾ ਭਾਰਿਆ ਬਾਪੂ ਤਾਰਾ ਸਿੰਘ ਦਾ ਬੇਟਾ, ਉਧਰ ਸ਼ਹਿਰੀ ਅੰਮ੍ਰਿਤਸਰ ਵਾਲਾ ਵੀਰ ਹੈ ਸਾਡਾ, ਬਹੁਤ ਵੱਡੇ ਪਿਆਰ ਵੀ ਭੇਜ ਕੇ ਗਿਆ ਇਹਨਾਂ ਬੋਲਾਂ ਦੇ ਲਈ। ਡਾਕਟਰ ਜਗਰੂਪ ਹੋਣੇ, ਗੁਰਜੀਤ ਹੋਣੇ, ਸਤਕਾਰ ਹੋਣਾ ਦਾ ਧੰਨਵਾਦ। ਪਰ ਆਹ ਦੇਖਾਂਗੇ ਸਾਹਮਣੇ ਮੈਚ ਸੌ ਰੱਬ ਦੀ ਬਹੁਤ ਤਗੜਾ ਹੋਇਆ ਹੈ। ਮੈਚ ਜਿਹੜਾ ਉਹ ਸਮਾਪਤ ਹੋ ਚੁੱਕਿਆ ਹੈ। ਆ ਅੱਜ ਦੇ ਮੇਲੇ ਦੀ ਲਾਸਟ ਰੇਡ ਪਵੇਗੀ। ਮੈਂ ਵੀ ਸੁੱਖਿਆ ਫੇਰ ਪਾਲਾ ਹੁਣ ਇੱਕ ਦੀ ਤੁਰਦੇ ਪਿਆ ਹੰਦਿਆਂ ਤੋਂ ਪਾ ਇੱਕ ਦੀ ਲੈ ਕੇ ਬਾਬੇ ਦਾ ਨਾਂ ਕਰ ਮੁੰਡਾ ਇੱਕ ਦੀ ਫੋਕਸ ਮੁੰਡੇ ਤੇ ਇਹ ਕੋਟ ਫਤਿਹ ਵਾਲਾ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਾਰ ਤਿਆਰ ਨੇ, ਦੇਖਾਂਗੇ ਸਾਹਮਣੇ ਉਹ ਬੱਲੇ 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 ਬੱਲੇ, ਹੋ ਗਿਆ ਹੋ ਗਿਆ ਮੁਕਾਬਲਾ ਟੱਕਰ ਸਿਰੇ ਦੀ। ਚੀਮਾ ਪਿੰਡ ਪੂਰਨ ਬ੍ਰਹਮ ਗਿਆਨੀ ਬਾਬਾ ਸ਼ੇਖ ਬ੍ਰਹਮ ਜੀ ਦਾ ਮੇਲਾ ਚੱਲਦਾ ਹੈ। ਔਰ ਕਹਿੰਦੇ ਬਜਿੱਤਰ ਢਿੱਲੋਂ ਯੂ ਐਸ ਏ ਤੇ ਸੁਖ ਪੱਡਾ ਅਮਰੀਕਾ, ਜਤਿੰਦਰ ਜਾਹਲ ਹੋਣਾ ਦਾ ਪਿਆਰ ਹੈ ਮੇਰੇ ਵੀਰੋ। ਇਹ ਖੇਡ ਕਬੱਡੀ ਦੇ ਮੁੱਲੇ ਹੀਰਿਆਂ ਦਾ ਬਹੁਤ ਵੱਡਾ ਮਾਣ ਹੈ ਸਾਡਾ ਕਵਲ ਕਰਬਾਲੀ ਯੂ ਐਸ ਏ ਤੋਂ ਬੜਾ ਮਾਣ ਹੈ ਸਾਨੂੰ ਵੀਰਿਆਂ ਤੇ। ਅੱਜ ਮੇਲਾ ਚੋਟੀ ਦਾ ਹੋਇਆ ਸ਼ੇਰੀ ਢੋਲ ਮੜਿਆ ਕੋ ਦੋ ਕਮੈਂਟ ਹੀ ਲੈਣੇ ਆ ਵੀਰਿਆ। ਮਹਾਂਪੁਰਸ਼ਾਂ ਦਾ ਧੰਨਵਾਦ ਕਰ ਦਈਏ। ਪੂਰਨ ਬ੍ਰਹਮ ਗਿਆਨੀ ਬ੍ਰਹਮ ਜੀਆਂ ਦਾ ਸਾਲਾਨਾ ਜੋੜ ਮੇਲਾ ਹੈ ਤੇ ਮੁੱਖ ਸੇਵਾਦਾਰ ਸਿੰਘ ਜੀ ਮਹਾਂਪੁਰਸ਼ਾਂ ਦਾ ਧੰਨਵਾਦ ਹੈ। ਜਾਂਦੇ ਜਾਂਦੇ ਜਾਂਦੀ ਜਾਂਦੀ ਰੀ ਪੁਆਇੰਟ ਸੁਣ ਕੇ ਜਾਇਓ। ਸ਼ਹੀਦ ਭਾਈ ਜਸਵੰਤ ਸਿੰਘ ਕਬੱਡੀ ਕਲੱਬ ਖਾਲੜੇ ਦੀ ਟੀਮ ਦੇ ਪੁਆਇੰਟ ਨੇ ਉਨੱਤੀ ਤੇ ਸ਼ੇਖ ਬ੍ਰਹਮ ਕਬੱਡੀ ਕਲੱਬ ਹਵੇਲੀਆਂ ਦੀ ਟੀਮ ਦੇ ਪੁਆਇੰਟ ਨੇ ਸਾਢੇ ਪੈਂਤੀ। ਤੇ ਚੱਲਦੇ ਮੈਚ ਵਿੱਚੋਂ ਹਵੇਲੀਆਂ ਦੀ ਟੀਮ ਜਿੱਤ ਗਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸੋ ਮੇਰੇ ਵੀਰੋ। ਉਧਰ ਸੋਨੀ ਛੰਨਾ ਵਾਲਾ ਅਪਡੇਟ ਕਰ ਰਿਹਾ ਹੈ ਚੱਲਦੇ ਮੈਚ ਵਿੱਚ। ਉਧਰ ਸੁੱਖਾ ਪਹਿਲਵਾਨ ਹਵੇਲੀਆਂ ਵਾਲਾ ਮਾਣ ਹੈ, ਮਾਨਾ ਆਇਆ ਹੋਇਆ ਮੇਰੇ ਵੀਰੋ। ਸਾਡਾ ਸਾਰੰਗੜੇ ਪਿੰਡ ਵਾਲਾ ਗੁਰਲਾਲ ਯੂ ਐਸ ਏ ਦੇ ਨਾਲ ਪਿਆਰ ਹੈ। ਮੈਂ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰੂੰਗਾ ਸਾਰੇ ਵੀਰਿਆਂ ਦਾ ਚੇਚੇ ਤੌਰ।